ਕਦੇ ਕੋਈ ਚਾਰਾਜੋਈ ਹੋਈ ਹੈ ਪੰਜਾਬ ਦੇ ਉੱਤੇ ਪੰਜਾਬ ਸਰਕਾਰਾਂ ਵੱਲੋਂ ਬੀਤੇ ਸਮੇਂ ਦੇ ਵਿੱਚ? ਅੱਜ ਤੇ ਮਾਹੌਲ ਹੀ ਇਹੋ ਬਣ ਗਿਆ ਕਿ ਇਹ ਕੁਝ ਕਰਨਾ ਹੀ ਨਹੀਂ ਲੱਗਦਾ। ਭਾਖੜਾ ਡੈਮ, ਪੌਂਗ ਡੈਮ, ਰਣਜੀਤ ਸਾਗਰ ਡੈਮ, ਇਹਨਾਂ ਦੇ ਵਿੱਚੋਂ ਇਰੀਗੇਸ਼ਨ ਲਈ ਜਿਹੜੀਆਂ ਫੈਸਿਲਿਟੀਆਂ ਬਣਨੀਆਂ ਸਨ, ਉਹਦੇ ਵਿੱਚ ਨਹਿਰਾਂ ਦਾ ਪਾਣੀ ਕਿੰਨਾ ਆਣਾ, ਕਿੰਨਾ ਜਾਣਾ, ਕਿੰਨੀ ਸਫਾਈ, ਕਦੋਂ ਮੇਨਟੇਨੈਂਸ ਹੈ, ਕਦੋਂ ਲਾਈਨਿੰਗ ਹੋਣੀ ਹੈ ਤੇ ਕਿਹੜੇ ਕਿਹੜੇ ਕੈਚਮੈਂਟ ਏਰੀਆ ਦੇ ਵਿੱਚੋਂ ਇਹਨਾਂ ਡੈਮਾਂ ਦੇ ਵਿੱਚ ਪਾਣੀ ਆਣਾ, ਇਹਦਾ ਕਿਹੜਾ ਯੋਗ ਪ੍ਰਬੰਧਨ ਕੀਤਾ ਗਿਆ ਸੀ? ਜਨਤਕ ਤੌਰ ਤੇ ਕੁਝ ਵੀ ਨਹੀਂ ਲੱਭ ਰਿਹਾ ਹੈਗਾ। ਮਾਹੌਲ ਬਣਿਆ ਕੀ ਹੈਗਾ? SYL ਦੇ ਮੁੱਦੇ ਦੇ ਉੱਤੇ ਸਿਰਫ ਸਿਆਸਤ ਕੀਤੀ ਗਈ, ਇਹ ਨਹੀਂ ਵੇਖਿਆ ਗਿਆ ਕਿ ਦਿਨ ਬ ਦਿਨ ਸਾਡਾ ਪਾਣੀ ਘਟਦਾ ਜਾ ਰਿਹਾ। ਹੁਣ ਇੰਨੇ ਹੜ੍ਹ ਰਹੇ, ਕਿੱਥੇ ਪਾਣੀ ਦਾ ਪ੍ਰਬੰਧਨ ਦੀ ਗੱਲ ਕਿਤੇ ਨਜ਼ਰ ਆ ਰਹੀ ਸੀ? ਇੰਨੇ ਲੰਬੇ ਸਮੇਂ ਤੋਂ ਇੰਨੇ ਟੌਪ ਕਲਾਸ ਦੇ ਸਾਡੇ ਕੰਪਿਊਟਰ ਸਿਸਟਮ ਸਨ, ਜਿੰਨਾ ਸਾਰੀ ਪੇਸ਼ਨਗੋਈ ਤੇ ਪਹਿਲਾਂ ਹੀ ਐਡਵਾਂਸ ਕਹਿ ਦਿੱਤਾ ਸੀ ਅਗਾਊਂ ਤੌਰ ਦੇ ਉੱਤੇ ਕਿ ਇੰਨੇ ਦਿਨ ਬਾਰਿਸ਼ ਹੋਣੀ ਹੈ। ਜ਼ਮੀਨ ਹੇਠਲਾ ਪਾਣੀ ਹਰ ਸਾਲ 2 ਤੋਂ 3 ਮੀਟਰ ਥੱਲੇ ਜਾਈ ਜਾ ਰਿਹਾ ਸੈਂਟਰਲ ਗਰਾਊਂਡ ਵਾਟਰ ਬੋਰਡ ਦੇ ਅੰਕੜਿਆਂ ਅਨੁਸਾਰ। ਪਹਾੜਾਂ ਤੋਂ ਰੁੜ ਕੇ ਜਿੰਨਾ ਪਾਣੀ ਸਾਡਾ ਇਹਨਾਂ ਰਾਹਾਂ ਨਾਲ ਹੀ ਆ ਗਿਆ, ਇਸੇ ਨਹਿਰੀ ਸਿਸਟਮ ਰਾਹੀਂ, ਉਹਦੇ ਵਿੱਚ ਨਾਈਟ੍ਰੇਟ ਆ ਗਏ, ਉਹਦੇ ਵਿੱਚ ਆਰਸੈਨਿਕ ਆ ਗਿਆ। ਹੁਣ ਸਭ ਤੋਂ ਗੰਭੀਰ ਚਿੰਤਾ ਦਾ ਵਿਸ਼ਾ ਯੂਰੇਨੀਅਮ ਆ ਗਿਆ। ਇਹਦੇ ਤੇ ਕੋਈ ਕਾਰਵਾਈ ਹੋਏਗੀ ਕਿ ਇਸੇ ਤਰ੍ਹਾਂ ਹੀ ਪੰਜਾਬ ਆਪਣੇ ਸਿਰ ਆਪਣੇ ਆਪ ਹੀ ਮਾਰ ਝੱਲੀ ਹੈ ਜਿੱਥੇ ਹੁਣ ਅੱਗੇ ਲਈ ਵੀ ਇਹਨੂੰ ਆਪਣੇ ਆਪ ਹੀ ਸੋਚਣਾ ਪਏਗਾ। ਇਹੋ ਹੀ ਅਪੀਲ ਹੈ ਸਭ ਸਾਥੀਆਂ ਨੂੰ ਕਿ ਇਹੋ ਸਮਾਂ ਹੈ, ਆਪ ਨਿੱਤਰ ਕੇ ਜਿੱਦਾਂ ਆਪਣਾ ਇੱਕ ਦੂਸਰੇ ਦੀ ਸਾਂਭ ਸੰਭਾਲ ਕੀਤੀ ਹੈ, ਇਸੇ ਤਰ੍ਹਾਂ ਹੀ ਅਗਲੀ ਸੋਚ ਲਈ ਗੰਭੀਰ ਚਿੰਤਾ ਦਾ ਵਿਸ਼ਾ ਹੈ ਪੰਜਾਬ ਦਾ ਬਣੇਗਾ ਕੀ।